ਬੁੱਲੇਟਨਾਮਾ ਪੰਜਾਬ ਸਫ਼ਰ ਜਾਰੀ ਹੈ ਤੇ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਜ਼ਿਲ੍ਹੇ ਰੋਪੜ ਦੇ ਵਿੱਚ। ਇਸ ਤੋਂ ਪਹਿਲਾਂ ਤੁਸੀਂ ਬਠਿੰਡਾ, ਮਾਨਸਾ, ਫਰੀਦਕੋਟ ਤਿੰਨ ਜ਼ਿਲ੍ਹਿਆਂ ਦੇ ਇਤਿਹਾਸ ਨੂੰ ਦੇਖਿਆ ਤੇ ਹੁਣ ਸਾਡੀ ਕੋਸ਼ਿਸ਼ ਰਹੇਗੀ ਕਿ ਰੋਪੜ ਦੇ ਸਾਰੇ ਇਤਿਹਾਸਕ ਸਥਾਨਾਂ ਨੂੰ ਤੁਹਾਡੇ ਰੂਬਰੂ ਕਰ ਸਕੀਏ। ਤਾਂ ਦੋਸਤੋ, ਰੋਪੜ ਦੀ ਜੇ ਗੱਲ ਕਰੀਏ ਤਾਂ ਪੰਜਾਬ ਦਾ ਚਾਰ ਹਜ਼ਾਰ ਸਾਲ ਪੁਰਾਣਾ ਸ਼ਹਿਰ ਹੈ, ਜਿਸ ਨੂੰ ਸ਼ੁਰੂ ਤੋਂ ਹੀ ਦੋ ਨਾਮਾਂ ਨਾਲ ਜਾਣਿਆ ਜਾਂਦਾ ਹੈ, ਰੂਪਨਗਰ ਤੇ ਰੋਪੜ। ਇੱਥੋਂ ਦਾ ਇਤਿਹਾਸ ਦੱਸਦਾ ਹੈ ਕਿ ਮਰਨ ਵਾਲੇ ਵਿਅਕਤੀ ਦੇ ਨਾਲ ਉਸ ਦਾ ਕੁੱਤਾ ਵੀ ਉਸ ਦੇ ਨਾਲ ਦਫਨਾਇਆ ਜਾਂਦਾ ਰਿਹਾ ਹੈ। ਇਤਿਹਾਸਕ ਤੱਥ ਇਸ ਗੱਲ ਦੇ ਗਵਾਹ ਨੇ। ਇਤਿਹਾਸਕ ਤੱਥ ਦੱਸਦੇ ਨੇ ਕਿ ਤਕਰੀਬਨ ਚਾਰ ਹਜ਼ਾਰ ਸਾਲ ਪਹਿਲਾਂ ਵੀ ਇੱਥੇ ਲੋਕ ਵੱਸਦੇ ਸੀ, ਇੱਥੇ ਵਸੋਂ ਹੁੰਦੀ ਸੀ। ਹੜੱਪਾ ਸੱਭਿਅਤਾ ਦੀਆਂ ਇੱਥੇ ਸਾਈਟਸ ਮਿਲੀਆਂ ਹੈਗੀਆਂ ਨੇ ਰੋਪੜ ਦੇ ਵਿੱਚ, ਤਾਂ ਉਹ ਇਸ ਗੱਲ ਦਾ ਐਵੀਡੈਂਸ ਨੇ ਕਿ ਰੋਪੜ ਸ਼ਹਿਰ ਦੇ ਵਿੱਚ ਚਾਰ ਹਜ਼ਾਰ ਸਾਲ ਤੋਂ ਵਸੋਂ ਹੁੰਦੀ ਰਹੀ ਹੈ। ਜੇ ਗੱਲ ਕਰੀਏ ਗਿਆਰ੍ਹਵੀਂ ਸਦੀ ਦੀ, ਤਾਂ ਹਿੰਦੂ ਰਾਜਾ ਰਕੇਸ਼ਵਰ ਨੇ ਇਸ ਸ਼ਹਿਰ ਨੂੰ ਵਸਾਇਆ ਸੀ ਤੇ ਉਸਨੇ ਆਪਣੇ ਪੁੱਤਰ ਰੂਪ ਸੈਨ ਦੇ ਨਾਂ ਦੇ ਉੱਤੇ ਸ਼ਹਿਰ ਦਾ ਨਾਂ ਰੱਖਿਆ ਸੀ ਰੂਪਨਗਰ। ਹੌਲੀ ਹੌਲੀ ਲੋਕ ਇਸ ਨੂੰ ਰੂਪਨਗਰ ਤੋਂ ਰੂਪ ਪਹਾੜ ਕਹਿਣ ਲੱਗ ਪਏ, ਕਿਉਂਕਿ ਇਹ ਬਿਲਕੁਲ ਪਹਾੜਾਂ ਦੇ ਪੈਰਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਹੈ, ਤਾਂ ਇਸ ਨੂੰ ਰੂਪ ਪਹਾੜ ਕਹਿਣਾ ਸ਼ੁਰੂ ਹੋ ਗਿਆ। ਬਾਅਦ ਦੇ ਵਿੱਚ ਇਸ ਨੂੰ ਰੋਪੜ ਦੇ ਨਾਂ ਦੇ ਨਾਲ ਜਾਣਿਆ ਜਾਣ ਲੱਗਿਆ ਤੇ ਬਾਅਦ ਦੇ ਵਿੱਚ ਯਾਨੀ ਕਿ ਹੁਣ ਇਸ ਨੂੰ ਰੋਪੜ ਦੇ ਨਾਂ ਨਾਲ ਅਸੀਂ ਸਾਰੇ ਜਾਣਦੇ ਹਾਂ। ਪਰ ਜੇਕਰ ਆਪਾਂ ਇਤਿਹਾਸਕ ਤੱਥਾਂ ਦੀ ਗੱਲ ਕਰੀਏ ਤਾਂ ਹਿਸਟਰੀ ਦੇ ਵਿੱਚ ਜਿਹੜਾ ਇਹਦਾ ਨਾਂ ਹੈਗਾ ਉਹ ਰੂਪਨਗਰ ਹੀ ਦਰਜ ਹੈ। ਹਾਲਾਂਕਿ ਆਪਣੇ ਲੋਕ ਇਸ ਨੂੰ ਰੋਪੜ ਦੇ ਨਾਂ ਦੇ ਨਾਲ ਹੀ ਜਾਣਦੇ ਨੇ। ਖੁਦਾਈਆਂ ਤੋਂ ਪਤਾ ਲੱਗਿਆ ਹੈਗਾ ਕਿ ਇੱਥੇ ਹੜੱਪਾ ਸੱਭਿਅਤਾ ਦੀ ਵਸੋਂ ਸੀ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹ ਖੁਦਾਈ ਹੋਈ ਤਾਂ ਤਕਰੀਬਨ ਪੱਚੀ ਸੌ ਸਾਲ ਪੁਰਾਣਾ ਪਿੰਜਰ ਮਿਲੇ ਨੇ ਤੇ ਉਹਨਾਂ ਦੇ ਨਾਲ ਦਫਨਾਏ ਹੋਏ ਕੁੱਤਿਆਂ ਦੇ ਪਿੰਜਰ ਵੀ ਮਿਲੇ ਨੇ। ਤਾਂ ਇਸ ਦਾ ਮਤਲਬ ਇਹ ਹੈ ਕਿ ਜਿਸ ਵਿਅਕਤੀ ਦੀ ਮੌਤ ਹੋ ਜਾਂਦੀ ਸੀ ਤਾਂ ਉਸ ਦੇ ਪਾਲਤੂ ਕੁੱਤੇ ਨੂੰ ਵੀ ਉਸ ਦੇ ਨਾਲ ਦਫਨਾਇਆ ਜਾਂਦਾ ਰਿਹਾ ਹੈ। ਹਾਲਾਂਕਿ ਹਾਲੇ ਤੱਕ ਇਸ ਗੱਲ ਦਾ ਪਤਾ ਨਹੀਂ ਲੱਗ ਪਾਇਆ ਕਿ ਉਸ ਦੇ ਜਿਉਂਦੇ ਕੁੱਤੇ ਨੂੰ ਹੀ ਨਾਲ ਦਫਨਾਉਣ ਦੀ ਜਿਹੜੀ ਸੀਗੀ ਰੀਤ ਸੀ ਜਾਂ ਜੇ ਉਹ ਮਰ ਜਾਂਦਾ ਤਾਂ ਉਸ ਨੂੰ ਉਹਦੇ ਨਾਲ ਦੱਬਿਆ ਜਾਂਦਾ ਸੀ। ਮੁਗਲ ਕਾਲ ਦੇ ਵੇਲੇ ਵੀ ਜਿਹੜਾ ਇਹ ਰੋਪੜ ਹੈ, ਇਹ ਕਾਫੀ ਮਹੱਤਵਪੂਰਨ ਸ਼ਹਿਰ ਰਿਹਾ। ਉਸ ਸਮੇਂ ਰੋਪੜ ਜਿਹੜਾ ਸੀਗਾ, ਉਹ ਸਰਹੰਦ ਸੂਬੇ ਦੇ ਹਿੱਸੇ ਵਿੱਚ ਹੁੰਦਾ ਸੀ। ਅਨੰਦਪੁਰ ਸਾਹਿਬ ਤੋਂ ਇਲਾਵਾ ਚਮਕੌਰ ਸਾਹਿਬ ਔਰ ਕੀਰਤਪੁਰ ਸਾਹਿਬ, ਮੋਰਿੰਡਾ ਇਸ ਦੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਉਹ ਸ਼ਹਿਰ ਨੇ ਜਿਨ੍ਹਾਂ ਦਾ ਸਿੱਖ ਇਤਿਹਾਸ ਦੇ ਵਿੱਚ ਬੜਾ ਵੱਡਾ ਮਹੱਤਵ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਸਿੱਖੀ ਦੀ ਤਾਂ ਉਸ ਦੀ ਜਿਹੜੀ ਹੈਗੀ ਹੈ ਸ਼ੁਰੂਆਤ ਵੀ ਜਿਹੜੀ ਹੈਗੀ ਆ ਉਹ ਅਨੰਦਪੁਰ ਸਾਹਿਬ ਤੋਂ ਹੋਈ ਸੀ। ਦਸ਼ਮੇਸ਼ ਪਿਤਾ ਨੇ ਇੱਥੋਂ ਹੀ ਜਿਹੜਾ ਸੀਗਾ ਖਾਲਸਾ ਸਾਜਿਆ ਸੀਗਾ। ਇਸ ਤੋਂ ਇਲਾਵਾ ਪਰਿਵਾਰ ਵਿਛੋੜਾ ਵੀ ਇਸੇ ਜ਼ਿਲ੍ਹੇ ਦੇ ਵਿੱਚ ਹੁੰਦਾ ਹੈ ਅਤੇ ਗੁਰੂ ਸਾਹਿਬ ਦੇ ਜਿਹੜੇ ਵੱਡੇ ਸਾਹਿਬਜ਼ਾਦੇ ਹੈ, ਉਹ ਵੀ ਇਸੇ ਜ਼ਿਲ੍ਹੇ ਦੇ ਵਿੱਚ, ਯਾਨੀ ਕਿ ਚਮਕੌਰ ਸਾਹਿਬ ਦੇ ਵਿੱਚ ਸ਼ਹੀਦ ਹੁੰਦੇ ਹੈਗੇ ਆ ਅਤੇ ਉਹਨਾਂ ਦੀ ਯਾਦ ਦੇ ਵਿੱਚ ਵੀ ਚਮਕੌਰ ਦੀ ਗੜ੍ਹੀ ਜਿਹੜਾ ਹੈਗਾ ਉਹ ਉੱਥੇ ਬਣੀ ਹੋਈ ਹੈ, ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ। ਔਰ ਮੋਰਿੰਡਾ ਦੇ ਵਿੱਚ ਉਹ ਕੋਤਵਾਲੀ ਹਾਲੇ ਵੀ ਮੌਜੂਦ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਨੂੰ ਜਿਹੜਾ ਸੀਗਾ ਉਹ ਕੈਦ ਕਰਕੇ ਰੱਖਿਆ ਗਿਆ ਸੀਗਾ। ਅਤੇ ਤੁਹਾਨੂੰ ਜਿਹੜਾ ਹੈਗਾ ਗੰਗੂ ਬ੍ਰਾਹਮਣ ਦਾ ਉਹ ਘਰ ਵੀ ਦਿਖਾਵਾਂਗੇ ਜਿੱਥੇ ਉਹ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਲੈ ਕੇ ਗਿਆ ਸੀ। ਤਾਂ ਦੋਸਤੋ, ਮਿਸਲ ਕਾਲ ਵੇਲੇ ਦੀ ਜੇ ਗੱਲ ਕਰੀਏ ਤਾਂ ਮਿਸਲ ਕਾਲ ਵੇਲੇ ਜਿਹੜਾ ਰੋਪੜ ਦਾ ਏਰੀਆ ਸੀਗਾ ਉਹ ਡੱਲੇ ਵਾਲੀਆ ਮਿਸਲ ਦੇ ਅਧੀਨ ਆਉਂਦਾ ਸੀ। ਅਤੇ ਅਠਾਰਾਂ ਸੌ ਨੌ ਦੇ ਜੇ ਰਿਕਾਰਡ ਦੀ ਗੱਲ ਕਰੀਏ, ਜੋ ਅੰਗਰੇਜ਼ਾਂ ਦਾ ਰਿਕਾਰਡ ਹੈਗਾ, ਉਹਦੇ ਮੁਤਾਬਕ ਇਹ ਜਿਹੜਾ ਖੇਤਰ ਸੀਗਾ ਇਹ ਮਹਾਰਾਜਾ ਰਣਜੀਤ ਸਿੰਘ ਦੇ ਅਧਿਕਾਰ ਦੇ ਅਧੀਨ ਸੀਗਾ। ਪਰ ਪੱਚੀ ਅਪ੍ਰੈਲ ਅਠਾਰਾਂ ਸੌ ਨੌ ਨੂੰ ਜੋ ਅੰਮ੍ਰਿਤਸਰ ਦੇ ਵਿੱਚ ਸਮਝੌਤਾ ਹੋਇਆ ਤਾਂ ਉਸ ਦੇ ਤਹਿਤ ਸਤਲੁਜ ਪਾਰ ਤੋਂ ਇਲਾਕਾ ਜਿਹੜਾ ਸੀਗਾ ਉਹ ਮਹਾਰਾਜਾ ਰਣਜੀਤ ਸਿੰਘ ਨੇ ਛੱਡ ਦਿੱਤਾ ਸੀਗਾ। ਅਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਜਦੋਂ ਉਹਨਾਂ ਦੇ ਬੇਟੇ ਮਹਾਰਾਜਾ ਦਲੀਪ ਸਿੰਘ ਨੇ ਰਾਜ ਭਾਗ ਸੰਭਾਲਿਆ, ਤਾਂ ਉਸ ਵੇਲੇ ਰੋਪੜ ਦੇ ਮਹਾਰਾਜੇ ਭੂਪ ਸਿੰਘ ਨੇ ਇਹਨਾਂ ਦਾ ਸਾਥ ਦਿੱਤਾ, ਜਿਸ ਤੋਂ ਖਫਾ ਹੋ ਕੇ ਅੰਗਰੇਜ਼ਾਂ ਨੇ ਜਿਹੜਾ ਸੀਗਾ ਇਹ ਰਿਆਸਤ ਖਤਮ ਕਰ ਦਿੱਤੀ ਸੀ। ਤਾਂ ਕਿਉਂਕਿ ਇਹ ਜਿਹੜੀ ਲੜਾਈ ਸੀ, ਇਹ ਸਿੱਖਾਂ ਦੇ ਵੱਲੋਂ ਅੰਗਰੇਜ਼ਾਂ ਦੇ ਖਿਲਾਫ ਲੜੀ ਗਈ ਸੀ। ਔਰ ਰੋਪੜ ਸ਼ਹਿਰ ਦੀ ਗੱਲ ਕਰੀਏ ਤਾਂ ਸਤਲੁਜ ਦੇ ਉਰਲੇ ਕਿਨਾਰੇ ਦੇ ਉੱਤੇ ਜਿੱਥੇ ਸੰਧੀ ਹੋਈ ਸੀ ਮਹਾਰਾਜਾ ਰਣਜੀਤ ਸਿੰਘ ਦੀ ਵਿਲੀਅਮ ਬੈਂਟਿੰਕ ਦੇ ਨਾਲ, ਤਾਂ ਉਹ ਸਥਾਨ ਵੀ ਤੁਹਾਨੂੰ ਦਿਖਾਵਾਂਗੇ। ਤੇ ਸਤਲੁਜ ਦੇ ਪਰਲੇ ਪਾਸੇ ਜਿੱਥੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਤਾਂ ਉਹ ਵਿਰਾਸਤੀ ਚੌਂਕੀ ਵੀ ਤੁਹਾਨੂੰ ਦਿਖਾਵਾਂਗੇ। ਤੇ ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਜਿਹੜੇ ਹੈਗੇ ਨੇ, ਉਹ ਹਲੇ ਤੱਕ ਝੂਲਦੇ ਹੈਗੇ ਨੇ। ਤਾਂ ਜੁੜੇ ਰਹੋ ਇਸੇ ਚੈਨਲ ਦੇ ਨਾਲ, ਤੁਹਾਨੂੰ ਰੋਪੜ ਦੇ ਇਤਿਹਾਸਕ ਸਥਾਨਾਂ ਦੀ ਯਾਤਰਾ ਕਰਾਵਾਂਗੇ। ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਹਰ ਇੱਕ ਪੱਖ ਨੂੰ ਜਿਹੜਾ ਜਿਹੜਾ ਹੈਗਾ ਛੂਹਿਆ ਜਾਵੇ, ਉਹ ਚਾਹੇ ਸਿੱਖ ਜਿਹੜਾ ਰਾਜ ਸੀਗਾ ਉਸ ਵੇਲੇ, ਜਾਂ ਮੁਗਲ ਕਾਲ ਸੀ, ਜਾਂ ਅੰਗਰੇਜ਼ਾਂ ਵੇਲੇ ਸੀ, ਤਾਂ ਉਸ ਨੂੰ ਕਵਰ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਤਾਂ ਜੁੜੇ ਰਹੋ ਇਸੇ ਚੈਨਲ ਦੇ ਨਾਲ, ਦੇਖਦੇ ਰਹੋ ਵੀਡੀਓ ਤੇ ਨਾਲੇ ਕਮੈਂਟ ਕਰਕੇ ਰੋਪੜ ਦੇ ਸਾਥੀਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ ਜੀ।